ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਦੂਲੇ ਵਾਲਾ, ਬਿਲਕੁਲ ਨਜ਼ਦੀਕ ਮੱਲਾਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈ ਇਸ ਪਿੰਡ ਨੂੰ। ਫੱਤੇ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ। ਓਨਰ ਵੀਰ ਜੋਬਨ ਦੇ ਕੋਲ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕੋਈ 2 ਤੋਂ 4 ਵੀਡੀਓ ਪਾਈਆਂ ਨੇ। ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਪਸ਼ੂ ਵਪਾਰ ਦਾ ਕੰਮ ਵੀਰ ਕਰਦਾ, ਲਿਆ ਕੇ ਸੇਲ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 4 ਕੁ ਦਿਖਾਉਣੇ ਆ। ਤਿੰਨ ਵਹਿੜਾਂ ਤੁਸੀਂ ਆ ਸਾਹਮਣੇ ਦੇਖ ਰਹੇ ਜੇ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਵਹਿੜਾਂ ਸੱਜਰ ਤਾਜ਼ੀਆਂ ਸੂਈਆਂ ਹੀ ਨੇ, ਕੋਈ 25 ਦਿਨਾਂ ਦੀ, ਕੋਈ ਮਹੀਨੇ ਕੁ ਦੀ ਇੱਕ ਅੱਧੀ ਵਹਿੜ ਹੈਗੀ ਆ। ਤੇ ਬਾਕੀ ਇੱਕ ਅੱਧਾ ਨਗ ਜਿਹੜਾ ਦੋਸਤੋ ਵਹਿੜ ਚੰਗੀ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। 2 ਤੋਂ 3 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਇੱਕ ਤਕਰੀਬਨ ਕੋਈ ਡੇਢ ਮਹੀਨੇ, ਕੋਈ 2 ਕੁ ਮਹੀਨੇ ਉੱਚੇ ਬੱਚੇ ਦੇ ਵਿੱਚ ਇੱਕ ਝੋਟੀ ਦਿਖਾ ਦਿਆਂਗੇ। ਦੁੱਧ ਉਹਦੇ ਥੱਲੇ ਵੀ ਚੰਗਾ ਇਸ ਵਕਤ। ਸੋ ਪ੍ਰੋਪਰ ਚਾਰ ਨਗ ਆ, ਚਾਰਾਂ ਦੇ ਨਾਲ ਬੱਚੇ ਤੁਹਾਨੂੰ ਦਿਖਾ ਦਿਆਂਗੇ, ਠੀਕ ਆ ਜੀ। ਪ੍ਰੋਪਰ ਬੱਚੇ ਵੀ ਹੈਗੇ ਆ। ਅੱਜ ਤਰੀਕ 7 ਜਨਵਰੀ ਤੁਸੀਂ ਨੋਟ ਕਰ ਲਓ ਤੇ ਸਮਾਂ ਕੋਈ ਮਾਰਨਿੰਗ 11:30 ਵਜੇ ਦਾ। ਸੋ ਚਾਰ ਨਗ ਨੇ, ਡਿਟੇਲ ਜੋਬਨ ਵੀਰ ਤੋਂ ਲੈ ਲਾਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦੂਲੇ ਵਾਲੇ ਕਰਨੀ ਆ। ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਜੋਬਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਵੀਰੇ, ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਆ। ਅੱਛਾ ਜੋਬਨ ਭਾਈ, ਅੱਜ ਨਗ ਟੋਟਲ ਚਾਰ ਹੀ ਵਿਕਾਊ ਆ?
ਹਾਂਜੀ।
ਤੇ ਚਾਰੇ ਜਿਵੇਂ ਨਗ ਆਪਾਂ ਤੁਸੀਂ ਦੱਸਿਆ ਵੀ ਸੂਏ ਸਵਾਏ ਆ, ਤੇ ਇੱਕ ਮੱਝ ਉੱਚੇ ਬੱਚੇ ਦੇ ਵਿੱਚ ਕੋਈ 1.5 ਤੋਂ 2 ਕੁ ਮਹੀਨੇ ਦਾ ਆਈਡੀਆ।
ਹਾਂਜੀ ਹਾਂਜੀ।
ਇੱਕ ਵਹਿੜ ਆਪਣੇ ਕੋਲ ਜਿਹੜੀ ਸੱਜਰੀ ਸੂਈ ਆ, 2 ਕੁ ਦਿਨ ਹੀ ਹੋ ਗਏ ਆ।
ਹਾਂਜੀ ਹਾਂਜੀ।
ਤੇ ਤਕਰੀਬਨ ਦੋ ਕੁ ਵਹਿੜਾਂ ਤਕਰੀਬਨ ਕਿੰਨੇ 20 25 25 ਦਿਨਾਂ ਦੇ?
ਇੱਕ 15 ਕੁ ਦਿਨਾਂ ਦੀ, ਇੱਕ ਮਹੀਨੇ ਤੋਂ ਪਲੱਸ ਆ।
ਠੀਕ ਹੈ ਜੀ, ਇੱਕ ਮਹੀਨੇ ਤੋਂ ਪਲੱਸ ਆ ਤੇ ਇੱਕ 15 ਕੁ ਦਿਨਾਂ ਦੀ ਸੂਈ ਆ ਵਹਿੜ।
ਹਾਂਜੀ।
ਅੱਛਾ ਜੋਬਨ ਵੀਰ, ਸ਼ੁਰੂਆਤ ਆਪਾਂ ਕਰ ਲੈਂਦੇ ਆ ਇਸ ਵਹਿੜ ਤੋਂ।
ਹਾਂਜੀ।
ਆਹ ਵਹਿੜ ਤੁਸੀਂ ਦੱਸ ਰਹੇ ਜੇ ਵੀ ਚੰਗੇ ਹੁਣ ਮਤਲਬ ਕਿ ਬੌਲੇ ਚੰਗੇ ਤੇ ਚੱਲ ਰਹੀ ਆ।
ਹਾਂਜੀ।
ਅੱਜ 2 ਕੁ ਦਿਨ ਹੀ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਆ।
ਹਾਂਜੀ।
ਤੇ ਇਹ ਵਹਿੜ ਸੂਆ ਕਿੰਨਵਾਂ ਵੀਰ?
ਦੂਸਰੇ ਸੂਏ ਆ ਵੀਰੇ।
ਦੂਜਾ ਸੂਆ ਜੀ।
ਹਾਂਜੀ।
ਅੱਜ ਦੋਸਤੋ 2 ਕੀ ਦਿਨ ਹੋ ਗਿਆ, ਦੂਜਾ ਤੀਜਾ ਦਿਨ ਹੀ ਆ ਤੇ ਦੂਸਰਾ ਹੀ ਸੂਆ। ਮਗਰ ਕੀ ਬੱਚਾ ਇਹਦੇ ਆ ਗਿਆ?
ਵੱਛਾ ਆ ਗਿਆ ਵੀਰੇ।
ਮਗਰ ਵੱਛਾ।
ਹਾਂਜੀ।
ਲਓ ਜੀ, ਵੱਛਾ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਤੇ ਇਸ ਵਕਤ ਕਿੰਨਾ ਕੁ ਬੌਲਾ ਜੋਬਨ ਬਾਈ ਦੇ ਥੱਲੇ?
ਇਹਦੇ ਥੱਲੇ 25 26 ਲੀਟਰ ਬੌਲਾ ਤਿਆਰ ਹੈ। ਆਪਾਂ 24 ਲੀਟਰ ਦੀ ਗਾਰੰਟੀ ਦਿੰਦੇ ਆ, 24 ਲੀਟਰ ਤਿਆਰ ਵੀ ਕੋਈ ਵੀ ਭਰਾ ਭਲਾ ਧਾਰ ਨਾ ਮਾਰੇ, 24 ਲੀਟਰ ਆਪਾਂ।
ਐਨ ਪੂਰਾ ਨੈਟ ਜਿਹੜਾ ਹੈਗਾ।
ਹਾਂਜੀ।
ਵੀ ਆਪਦੇ ਵੱਲੋਂ ਘੱਟ ਹੀ ਦੱਸਣ ਡਏ ਜੇ।
ਹਾਂਜੀ, ਬੌਲਾ 26 ਲੀਟਰ ਹੈਗਾ, ਪਰ ਆਪਾਂ ਦੱਸਣਾ ਮੰਨ ਚਲੋ ਵੀ ਉਹਨਾਂ ਕਿਸੇ ਵੀਰ ਭਰਾ ਘਰੇ ਜਾ ਕਿਲੋ ਵੱਧ ਦਵੇ, ਘੱਟ ਨਾ ਦਵੇ।
ਠੀਕ ਆ ਵੀਰ, ਠੀਕ ਆ।
ਹਾਂਜੀ।
ਇਹ ਤਾਂ ਹੈ ਨਹੀਂ ਹੁਣ ਵੀ ਗੱਭਣ ਆ, ਭਰਿਆ ਭਾਂਡਾ ਵੀ ਸੂਈ ਸਵਾਈ ਆ ਦੀ ਤਸੱਲੀ ਕਰੇ।
ਹਾਂ, ਇਹ ਤਾਂ ਭਲਾ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ, ਜਿੰਨਾ ਚਿਰ ਮਰਜ਼ੀ ਕੋਈ ਤਸੱਲੀ ਕਰੇ। ਜਿੰਨੇ ਟਾਈਮ ਮਰਜ਼ੀ ਚੋ ਲੇ।
ਹਾਂਜੀ। ਹਾਂਜੀ।
ਠੀਕ ਆ। ਦੁੱਧ 35 ਲੀਟਰ ਦੀ ਇਹਦੀ ਆਪਣੀ ਗਾਰੰਟੀ ਆ, 35 ਲੀਟਰ ਦੁੱਧ ਨਾ ਕੱਢੇ ਤੇ ਆਪਣੇ ਘਰੇ ਕੋਈ ਵੀ ਵੀਰ ਬੰਨ੍ਹ ਜੇ, ਕਿਰਾਇਆ ਭਾੜਾ ਆਪਾਂ ਦਵਾਂਗੇ।
ਹਾਂਜੀ।
ਆਪਣੇ ਘਰੇ ਬੰਨ੍ਹ ਜੇ ਗਾਂ ਜੇ 35 ਲੀਟਰ ਦੁੱਧ ਤੇ ਨਹੀਂ।
ਠੀਕ ਹੈ ਜੀ। ਵੀ ਪੂਰੀ ਗਰੰਟੀ ਤਸੱਲੀ ਤੇ ਅੱਗੋਂ ਆਈ ਆ ਤੁਹਾਨੂੰ।
ਬਿਲਕੁਲ ਜੀ, ਬਿਲਕੁਲ।
ਠੀਕ ਆ। ਲਓ ਦੋਸਤੋ, ਇਸ ਵਕਤ ਕੋਈ 25 26 ਲੀਟਰ ਬੌਲਾ ਆਇਆ ਤੇ 24 ਲੀਟਰ ਵੀਰ ਜੋਬਨਾਂ ਦਾ ਵੀ ਪੂਰਾ 24 ਲੀਟਰ ਮੰਨ ਕੇ ਕੋਈ ਆਈਡੀਆ ਸਾਡੇ ਨਾਲ ਸੌਦਾ ਕਰ ਲੇ ਤੇ 35 ਲੀਟਰ ਇਹ ਦੁੱਧ ਚਵਾਊਗੀ, ਉਹਦੀ ਵੀਰ ਗਰੰਟੀ ਤਸੱਲੀ ਵੀ ਦਿੰਦਾ ਪਿਆ। ਉਹ ਅੱਗੇ ਤੁਸੀਂ ਜਿੱਦਾਂ ਵੀ ਕਿਸੇ ਭਰਾ ਦੀ ਵਿਚਾਰ ਬਣਦੀ ਉਦਾਂ ਤੁਸੀਂ ਵਿਚਾਰ ਕਰ ਲਿਓ, ਠੀਕ ਆ ਜੀ। ਬਾਕੀ ਚਵਾਈ ਚਵੂਈ ਦੀ ਚੰਗੀ ਨਿਕਲੀ ਜੋਬਨ ਵੀਰ?
ਬਹੁਤ ਵਧੀਆ ਵੀਰੇ, ਬਹੁਤ ਹੀ ਜ਼ਿਆਦਾ ਖਰੀ ਆ।
ਕੋਈ ਵੰਗਾ ਵੁੰਗਾ ਪਾ ਲੈਂਦੇ ਰੱਸੀ ਰੁੱਸੀ?
ਜੇ ਲੋੜ ਪਵੇ ਪਾ ਲਈਦਾ, ਜੇ ਨਾ ਵੀ ਨਾ ਵੀ ਪਾਈਏ ਕੋਈ ਚੱਕਰ ਨਹੀਂਗਾ।
ਆਂਦੀ ਕੁਛ ਨਹੀਂ ਵੈਸੇ।
ਤੇ ਬਾਕੀ ਸੇਫਟੀ ਦੇ ਤੌਰ ਤੇ ਪਾਲੀ ਦਾ ਕਿ ਯਾਰ ਪਸ਼ੂ ਦਾ ਪਤਾ ਨਹੀਂ ਹੁੰਦਾ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲੈ ਵੀਰ ਜੋਬਨ, ਇੱਕ ਵਾਰੀ ਵੀਰਾਂ ਦੇ ਸਾਹਮਣੇ ਕਰ ਤੋੜ ਕੇ ਖੋਲ ਕੇ ਦਿਖਾਈਏ ਵੀਰਾਂ ਨੂੰ ਇੱਕ ਵਾਰੀ। ਲੈ ਵੀ ਦੋਸਤੋ, ਬਾਕੀ ਪਿੰਡੇ ਪੁੰਡੇ ਦੀ ਪੂਰੀ ਨਿੱਗਰ ਤੇ ਜੰਮੀ ਪਲੀ ਪੂਰੀ ਆ।
ਹਾਂਜੀ।
ਜਿੱਦਾਂ ਆਪਾਂ ਗੱਲ ਕਰ ਲਈਏ ਵੀ ਕਿ ਸਾਇਲੇਜ ਤੇ ਪਸ਼ੂ ਲੱਗੇ ਹੁੰਦੇ ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਥਣ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਹੱਥੀ ਮੁੱਠੀ ਵਾਲਾ ਥਣ ਆ। ਤੇ ਜੋਬਨ, ਇਹਨਾਂ ਦੀ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕੀਤੀ?
6 ਵਜੇ ਵੀਰੇ।
6 ਵਜੇ।
ਹਾਂਜੀ, 6 ਵਜੇ ਲੱਗੇ ਹਾਂ ਵੀ ਘਰੇ ਘਰੇਲੂ ਪਸ਼ੂ ਵਾਹਵਾ ਨੇ ਤੇ 6 ਵਜੇ ਚੋਣ ਲੱਗ ਪਈਦਾ ਸਾਰੇ।
ਲਓ ਵੀ ਹੁਣ ਅੱਛਾ, ਹਾਂ, ਲਓ ਜੀ 6 ਵਜੇ ਚਵਾਈ ਇਹਨਾਂ ਦੀ ਕੀਤੀ ਹੈ ਤੇ ਹੁਣ 11 ਕੁ ਵਜੇ ਦਾ ਸਮਾਂ, 11:30 ਵਜੇ ਦਾ ਸਮਾਂ ਹੈ ਮਾਰਨਿੰਗ ਦਾ ਹੀ। ਤੇ ਬਾਕੀ ਜਿੰਨਾ ਕੁ ਦੋਸਤੋ ਪਸ਼ੂ ਸ਼ਾਮ ਦੀ ਚਵਾਈ ਵੱਲ ਜਾਊਗਾ, ਬਣਿਆ ਥਣਿਆ ਤਿਆਰ ਹੁੰਦਾ ਜਾਊਗਾ, ਉਵੇਂ ਥੋੜਾ ਲੇਵਾ ਲੂਵਾ ਭਰਨਾ ਸਟਾਰਟ ਕਰ ਦੂਗਾ। ਤੇ 24 ਲੀਟਰ ਕੋਈ ਤਸੱਲੀ ਨਾਲ ਹੁਣ ਮੰਨ ਕੇ ਵੀਰ ਸੌਦਾ ਕਰ ਲਵੇ, ਵੈਸੇ ਹੋਵੇ ਨਾ ਹੋਵੇ ਤੇ 25-26 ਲੀਟਰ ਹੀ ਬੌਲਾ ਇਹਦੇ ਥੱਲੇ ਹੋਵੇਗਾ। ਹਾਂ, ਮੋੜ ਲਿਆ ਜੋਬਨ ਵੀਰ, ਮੋੜ ਲਿਆਓ। ਆਹ ਦੇਖੋ ਜੀ। ਸੋ ਬਾਕੀ ਬਾਡੀ ਬੂਡੀ ਸਟਰਕਚਰ ਬਹੁਤ ਵਧੀਆ, ਪੂਰੀ ਨਿੱਗਰ ਹੈ ਤੇ ਪੂਰੀ ਪਲੀ ਪਲੀਤੀ ਆ, ਠੀਕ ਆ ਜੀ, ਜੰਮੀ ਪਲੀ ਪੂਰੀ ਆ। ਸੋ ਦੁੱਧ ਵੀਰਾਂ ਦਾ ਵੀ ਚੰਗਾ ਚਵਾ ਜੂਗੀ, 35 ਲੀਟਰ ਦੀ ਤਸੱਲੀ ਦੇ ਰਿਹਾ। ਸੋ ਅੱਗੇ ਮੇਰਾ ਭਰਾ ਜਿੱਦਾਂ ਮਰਜ਼ੀ ਤੁਸੀਂ ਆਪਦੀ ਸਮਝ ਵੇਖ ਲਿਓ। ਬਾਕੀ ਹਵਾਨੇ ਚੱਡੇ ਦੀ ਜਿੰਨੀ ਵੀ ਆ ਸਾਫ ਸੁਥਰੀ ਆ। ਆਹ ਦੇਖੋ ਜੀ। ਹਾਂ, ਲੈ ਜਾਓ ਆਪਣਾ ਭਾਈ, ਮੋੜ ਆ ਇਹਨੂੰ। ਠੀਕ ਹੈ ਜੀ। ਸੋ ਮਗਰ ਇਹਦੇ ਵੱਛਾ ਮੇਲ ਕਾਫ ਆਪਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਬੱਚਾ ਦੇ ਮਗਰ ਦਾ ਵੱਛਾ, ਆਹ ਬੱਚਾ ਇਸੇ ਦਾ ਹੀ ਹੈ ਡੱਬਾ, ਹਨਾ?
ਹਾਂਜੀ ਹਾਂਜੀ।
ਆਹ ਦੇਖੋ ਜੀ। ਲਓ ਜੀ, ਇਹ ਡੱਬਾ ਬੱਚਾ ਇਸੇ ਦਾ ਹੀ ਹੈ, ਬਿਲਕੁਲ ਨਾੜੂਆ ਨਾਲ ਆ।
ਆਹ ਵੇਖ ਲਓ ਨਾੜੂ ਹਜੇ ਨਾਲ ਆ ਵੀ ਕੋਈ ਇਹ ਵੀ ਨਹੀਂ ਵੀ ਕਿਸੇ ਨੂੰ ਸ਼ੱਕ ਹੋਵੇ, ਕੂਲਾ ਬੱਚਾ ਜੇ।
ਹਾਂਜੀ, ਠੀਕ ਹੈ ਜੀ, ਕੂਲਾ ਬੱਚਾ। ਅੱਜ 2 ਦਿਨ ਹੋ ਗਿਆ, 2 ਨਹੀਂ ਤੇ 3, ਦੂਜੇ ਤੀਜੇ ਦਿਨ ਦਾ ਲਾ ਲਓ।
ਹਾਂਜੀ ਹਾਂਜੀ।
ਤੇ ਜੋਬਨ ਦਾ ਮੁੱਲ ਦੱਸ ਵੀਰੇ ਕੀ ਕਰਦਾ, ਦਵਾਂਗੇ ਕਿੰਨੇ ਦੀ ਬੈੜ?
ਮੁੱਲ ਦਾ ਅੱਜ ਆਪਾਂ ਉੱਡਣ ਵਾਲੇ ਕੰਮ ਕਰ ਦੇਣਾ ਸਾਰੀਆਂ ਦਾ ਹੀ, ਸਾਰੀਆਂ ਵੈੜਾਂ ਦਾ
ਆਹ ਆਹ ਆਹ
ਮੁੱਲ ਕੋਈ ਇੱਕ ਦਸ ਨਹੀਂ, ਕੋਈ ਲੱਖ ਨਹੀਂ, 98,000 ਦੀ ਵੈੜ ਦੇ ਦਾਂਗੇ।
ਆਹ 98 ਦੀ।
ਹਾਂਜੀ ਹਾਂਜੀ।
ਠੀਕ ਆ।
ਦੁੱਧ 35 ਲੀਟਰ ਦੀ ਆਪਣੀ ਗਰੰਟੀ ਆ, ਭਲਾ ਆਪਣੇ ਘਰੋਂ ਕੋਈ ਚੋ ਕੇ ਲੈ ਜੇ 2-4 ਦਿਨ ਰੋਕ ਕੇ ਸਾਈ ਬਿਆਨਾ ਕਰਕੇ ਆਪਣੇ ਨਾਲ, ਤੇ ਜੇ ਨਹੀਂ ਤੇ 24 ਲੀਟਰ ਦੀ ਆਪਾਂ ਗਰੰਟੀ ਦਿੰਦੇ, ਭਲਾ ਕੋਈ ਧਾਰ ਵੀ ਨਾ ਮਾਰੇ ਅਗਲੇ ਘਰੇ ਜਾ, 24 ਲੀਟਰ ਤੋਂ ਵਧੂਗੀ ਦੁੱਧ, ਘਟਦੀ ਨੀ ਗੀ ਬੋਲਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਜਿਹੜਾ ਮੌਜੂਦ ਆ
ਲਓ ਵੀ ਇਹ 98,000 ਦੀ ਅੱਜ ਮਿਲੂਗੀ ਦੋਸਤੋ ਤੁਹਾਨੂੰ, ਠੀਕ ਆ ਜੀ। ਸੋ 24 ਲੀਟਰ ਤੋਂ ਜੋਬਨਾਂ ਦਾ ਵੀ ਪਲਾਸੀ ਦੁੱਧ ਹੋਊਗਾ, ਘਟਦਾ ਨਹੀਂਗਾ, ਵੱਧ ਹੀ ਦੁੱਧ ਨਿਕਲੂਗਾ, ਭਾਵੇਂ ਬੌਲੇ ਦੀ ਗੱਲ ਕਰ ਲਓ ਅੱਜ, ਠੀਕ ਆ ਜੀ, ਦੂਜੇ ਤੀਜੇ ਦਿਨ ਦੇ ਦੌਰਾਨ। ਸੋ ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਹਵਾਨਾ ਲੇਵਾ ਆਪਾਂ ਤੁਹਾਨੂੰ ਥੋੜਾ ਜਿਹਾ ਲਾ ਕੇ ਇੱਕ ਵਾਰੀ ਫਿਰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਸਿਹਤ ਵੱਲੋਂ ਵੇਖੀਏ, ਬਾਡੀ ਵੱਲੋਂ ਵੇਖੀਏ ਤੇ ਪੂਰੀ ਜੰਮੀ ਪਲੀ ਆ, ਪੂਰੀ ਫਿੱਟ ਫਾਟ ਆ, ਰਾਜੀ ਆ, ਪੂਰੀ ਨਿੱਗਰ ਆ, ਠੀਕ ਆ।
ਪੂਰੀ ਨਿੱਗਰ ਮੈਂ।
ਤੇ ਇੱਧਰ ਜੋਬਨ ਇੱਕ ਇਹਦੀ ਡਿਟੇਲ ਇੱਕ ਵਾਰੀ ਸਾਂਝੀ ਕਰਦੇ ਬੇਸ਼ੱਕ। ਇਹ ਵੈੜ ਕਿਵੇਂ ਆਪਣੇ ਕੋਲ?
ਇਹ ਵੀ ਦੂਸਰੇ ਸੂਏ ਸੂਈ ਆ ਵੀਰੇ।
ਦੂਜਾ ਸੂਆ, ਇਹਨੂੰ ਸਮਾਂ ਕਿੰਨਾ ਹੋ ਗਿਆ ਅੱਜ?
ਇਹ ਮਹੀਨੇ ਤੋਂ ਪਲੱਸ ਸੂਈ ਆ ਤੇ ਵੱਛੀ ਇਹਦੇ ਮਗਰ ਆ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਦੁੱਧ ਤੇ ਚੱਲਣ ਡਈ?
ਇਹਦੇ ਥੱਲੇ ਦੁੱਧ ਹੈਗਾ 13 ਤੋਂ ਲੈ 12-13 ਲੀਟਰ ਪੱਕਾ ਦੁੱਧ, ਵੈਸੇ ਦੁੱਧ ਤਾਂ 14-15 ਲੀਟਰ ਆ। ਆਪਾਂ 12-13 ਦੀ ਗਰੰਟੀ, 12-13 ਦੀ ਆਪਾਂ ਗਰੰਟੀ ਦਿੰਨੇ ਆ।
12 13 ਹੁਣ ਹੈਗਾ ਨੈਟ 12 13 ਦੀ।
ਹਾਂਜੀ, 12 13।
ਮਗਰ ਬੱਚਾ,
ਹਾਂਜੀ, ਮਗਰ ਨਾ ਵੱਛੀ ਆ ਮਗਰ।
ਮਗਰ ਵੱਛੀ ਆ। ਆ ਜਿਹੜੀ ਆ ਇਸੇ ਦੀ ਹੈ, ਆ ਜਿਹੜੀ ਹੈ ਨਾ ਵਿਚਕਾਰ ਜਿਹੜੀ।
ਹਾਂਜੀ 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 ਹਾਂਜੀ, ਮਹੀਨੇ ਤੋਂ ਪਲੱਸ ਹੈ ਵੱਛੀ। ਹਾਂਜੀ,
ਲਓ ਜੀ, ਮਹੀਨੇ ਕੁ ਦਾ ਸੂਆ ਵੀਰ ਦੱਸ ਰਿਹਾ ਤੇ 12 13 ਲੀਟਰ ਤੇ ਚੱਲਣ ਡਈ ਆ, ਦੂਜਾ ਸੂਆ। ਆ ਜਿਹੜੀ ਤੁਸੀਂ ਵੇਖ ਰਹੇ ਜੇ ਸੈਂਟਰ ਦੇ ਵਿੱਚ ਵਿਚਕਾਰ ਖੜੀ ਆ, ਇਸੇ ਦੀ ਵੱਛੀ ਆ। ਤੇ ਬਾਕੀ ਜੋਬਨ ਚੋਣ ਜਾਣ ਦੀ ਦੱਸ ਕਿਵੇਂ ਆ?
ਹਰੇਕ ਪਸ਼ੂ ਦੀ ਆਪਣੀ ਗਰੰਟੀ, ਹਰੇਕ ਪਸ਼ੂ ਦੀ।
ਬਾਕੀ ਦੁੱਧ ਇਹ ਤਾਂ ਨਹੀਂ ਹੋਊਗਾ ਵੀ ਜੋ ਦੱਸ ਰਿਹਾ, ਮੰਨ ਲਓ ਵੀ 12 13 ਦੱਸਿਆ ਤੇ ਉੱਥੇ ਜਾ ਕੇ 9 10 ਨਿਕਲਦਾ ਫਿਰ।
ਨਾ ਵੀਰੇ, ਦੁੱਧ ਕਿਲੋ ਵੱਧ ਨਿਕਲੂ, ਦੁੱਧ ਜ਼ਿਆਦਾ ਆਪਾਂ ਦੱਸਿਆ ਘੱਟ ਆ ਵੀ ਕਿਲੋ 2 ਕਿਲੋ ਆਪਾਂ ਘੱਟ ਹੀ ਦੱਸਿਆ ਵੀ ਕਿ ਪਸ਼ੂ ਜਾ ਕੇ ਹੇਰਵਾ ਕਰ ਜੇ ਵੀ ਦੁੱਧ ਆਪਣਾ ਪੂਰਾ ਨਿਕਲੇ, ਵੱਧ ਨਿਕਲੇ, ਘੱਟ ਨਾ ਕਿਸੇ ਵੀਰ ਭਰਾ ਘਰੇ ਨਿਕਲੇ।
ਠੀਕ ਆ, ਠੀਕ ਆ ਵੀਰੇ। ਲੈ ਜੋਬਨ ਇਹਨੂੰ ਵੀ ਖੋਲ ਕੇ ਤੋੜ ਕੇ ਨਾ ਇੱਕ ਵਾਰੀ ਦਿਖਾ ਦਈਏ, ਦੱਸ ਦਿੰਦੇ ਆ ਜੋਬਨ।
ਤੇ
ਇੱਕ ਦੋਸਤੋ ਥਣ ਛੋਟਾ ਰੱਖਦੀ ਆ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਗੱਲ ਕੀ ਬਾਤ ਆ ਉਹ, ਕਿਉਂਕਿ ਇਹਨਾਂ ਨੇ ਚੁਆਈ ਕੀਤੀ ਆ ਜੋਬਨ ਵੀਰ ਨੇ, ਉਹ ਆਪ ਹੀ ਤੁਹਾਨੂੰ ਆਪਦੇ ਉਹ ਬਿਲਕੁਲ ਜ਼ਬਾਨੀ ਤੁਹਾਨੂੰ ਦੱਸ ਦੂਗਾ ਵੀ ਹੈ ਕੀ ਗੱਲ ਆ।
ਹਾਂਜੀ
ਤੇ 12 13 ਕਿਲੋ ਦੁੱਧ ਹੈਗਾ, ਮਹੀਨੇ ਦੀ ਸੂਈ ਆ, ਦੂਜਾ ਸੂਆ। ਤੇ ਆਹ ਤੁਸੀਂ ਵੇਖੋ ਇੱਕ ਵਾਰੀ ਹਵਾਨਾ ਚੱਡਾ, ਠੀਕ ਆ। ਜੋਬਨ ਇਹੋ ਗੱਲ ਤੁਸੀਂ ਦੱਸਣੀ ਸੀ ਵੀ ਬਹਿਣੀ ਵਾਲਾ ਮਗਰਲਾ ਥਣ ਛੋਟਾ ਰੱਖਦੀ ਆ ਤੇ ਚੋਣ ਚਾਣ ਦੇ ਵਿੱਚ ਧਾਰਾਂ ਦੇ ਵਿੱਚ ਫਰਕ ਹੈ।
ਹਾਂਜੀ, ਇਹ ਨਾ ਜੀ ਨਾ, ਧਾਰਾਂ ਬਿਲਕੁਲ ਬਰੋਬਰ ਨੇ, ਚਵਾਈ ਸਾਰੇ ਥਣਾਂ ਦੀ ਬਿਲਕੁਲ ਬਰੋਬਰ, ਧਾਰ ਦਾ ਵੀ ਨਹੀਂ ਫਰਕ ਹੈਗਾ।
ਹਾਂ ਹਾਂਜੀ ਹਾਂਜੀ,
ਤੇ ਸਿਰਫ ਇੱਕ ਇਹ ਗੱਲ ਆ ਵੀ ਥੋੜਾ ਜਿਹਾ ਥਣ ਵੀ ਟੇਢਾ ਜਿਹਾ ਕਰ ਗਈ ਆ ਵੀ।
ਐ ਨੂੰ ਕਰਿਓ ਜੀ ਮਾੜਾ ਜਿਹਾ, ਇੱਥੇ ਰੋਕਿਆ ਜੀ, ਰੋਕ ਲਿਆ ਜੀ ਇੱਥੇ।
ਹਾਂਜੀ, ਥਣ ਨਾ ਥੋੜਾ ਟੇਢਾ ਜਿਹਾ ਕਰ ਗਈ ਹੋਰ
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਬਹਿਣੀ ਵਾਲਾ ਮਗਰਲਾ ਥਣ ਆ, ਠੀਕ ਆ ਜੀ।
ਉੱਥੇ ਬੰਨ ਕੇ ਗਏ।
ਉਹ ਥੋੜਾ ਜਿਹਾ ਟੇਢਾ ਜਿਹਾ ਰੱਖਦੀ ਆ, ਜਾਂ ਟੇਢਾ ਕਰ ਗਈ ਜਾਂ ਟੇਢਾ ਰੱਖਦੀ ਆ। ਤੇ ਬਾਕੀ ਚੁਆਈ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਠੀਕ ਆ ਜੀ। ਚੁਆਈ ਦੇ ਵਿੱਚ ਕੋਈ ਫਰਕ ਨਹੀਂਗਾ। ਤੁਹਾਨੂੰ ਇੱਕ ਵਾਰੀ ਬੰਨ ਕੇ ਵੀ ਪ੍ਰੋਪਰ ਆਪਾਂ ਦਿਖਾ ਦਿੰਦੇ ਆ। 12 13 ਕਿਲੋ ਇਹਦੇ ਥੱਲੇ ਦੁੱਧ ਤੇ ਮਗਰ ਵੱਛੀ ਤੁਹਾਨੂੰ ਦਿਖਾਤੀ ਆ, ਮਹੀਨੇ ਕੁ ਦੀ ਸੂਈ ਆ, ਠੀਕ ਆ।
ਸੀਲ ਸਲੱਗ ਬਹੁਤ ਨੇ ਵੀਰੇ ਸਾਰੀਆਂ।
ਜਿਵੇਂ ਬਾਈ ਅਗਲੇ ਪਿਛਲੇ ਥਣਾਂ ਦੇ ਵਿੱਚ ਜੇਕਰ ਕੋਈ ਫਰਕ ਨਿਕਲਿਆ ਕਿਸੇ ਗੱਲ ਦਾ।
ਆਪਣਾ ਵੀਰੇ ਐਡਰੈਸ ਪਤਾ ਹੀ ਹੈ ਘਰ ਦਾ ਵਾ, ਆਪਾਂ ਕਿਰਾਇਆ ਵੀ ਦੇ ਕੇ ਜੇ ਇਹੋ ਜਿਹੀ ਨੌਬਤ ਹੁੰਦੀ ਆਪਾਂ ਕਿਰਾਇਆ ਪੱਲਿਓਂ ਭਰਾਂਗੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਇਸ ਤੋਂ ਤੱਕ ਗਰੰਟੀ ਤਸੱਲੀ ਓਨਰ ਮਾਲਕ ਦੀ ਆ।
ਹਾਂਜੀ, ਜਿਹੜੀ ਚੀਜ਼ ਦੱਸਾਂਗਾ ਵੀਰੇ ਉਹ ਚੀਜ਼ ਹੋਊਗੀ, ਆਪਾਂ ਨਾ ਵੱਧ ਕੇ ਕਰਨੀ ਆ ਜਿਹੜੀ ਗੱਲ ਆ।
ਹਾਂ ਠੀਕ ਹੈ ਜੀ, ਆਹ ਦੇਖੋ, ਠੀਕ ਹੈ ਜੀ।
ਹਾਂਜੀ
ਬਾਕੀ ਥਣ ਕਈ ਵਾਰ ਆਪਾਂ ਪਸ਼ੂ ਚੋਚ ਪਾ ਲਈਏ ਤੇ ਵੈਸੇ ਥਣ ਤਾਂ ਬਰਾਬਰ ਦਾ, ਕਈ ਵਾਰ ਟੇਢਾ ਜਿਹਾ ਹੋ ਜਾਂਦਾ, ਨਾਲ ਲੱਗ ਜਾਂਦਾ।
ਹਾਂਜੀ, ਤੇ ਆਪਣਾ ਫਰਜ਼ ਆ ਵੀ ਪਹਿਲਾਂ ਵੀਰ ਭਰਾ ਨੂੰ ਦੱਸਣ ਦਾ, ਠੀਕ ਆ।
ਹਾਂ ਬਾਕੀ ਇਹ ਨਹੀਂ ਹੈਗਾ ਵੀ ਅਗਲੇ ਪਿਛਲੇ ਦੀ
ਜਦੋਂ ਚੋਣ ਵਾਲੀ ਹੁੰਦੀ ਨਾ ਇਹ ਗਾਂ, ਉਦੋਂ ਪਸਮਾਏ ਐ ਬਰੋਬਰ ਵੀ ਕਰ ਜਾਂਦੀ।
ਐ ਬਰਾਬਰ ਕਰ ਜਾਂਦੀ ਆ।
ਹਾਂਜੀ, ਤੇ ਵੈਸੇ ਉਹ ਟੇਢਾ ਜੋ ਚੱਡੇ ਦਾ ਜ਼ੋਰ ਮਾਂ ਚੋ ਦੁੱਧ ਦਾ ਪੈ ਗਿਆ ਪ੍ਰੈਸ਼ਰ, ਉਦੋਂ ਇਹਨੇ ਐ ਪੂਰੇ ਚਾਰੇ ਥਾਣੀ ਨਿਖੇੜ ਕੇ।
ਤੇ ਧਾਰ ਦਾ ਗੱਲ ਮੁੱਕਦੀ ਵੀ ਧਾਰ ਦਾ ਇਹ ਨਹੀਂ ਵੀ ਕੋਈ ਦੋ ਚਾਹੁੰਦਾ ਵੀ ਫਰਕ ਨਿਕਲ ਆਵੇ।
ਹਾਂਜੀ ਹਾਂਜੀ,
ਠੀਕ ਆ ਜੀ। ਇਹਦਾ ਮੁੱਲ ਕੀ ਕਰਦਾ ਫਿਰ ਜੋਬਨ, ਦੇਣੀ ਕਿੰਨੇ ਦੀ ਆ?
ਇਹ 35,000 ਚ ਮਾਨਤਾਨ ਕਰ ਦਈਏ।
35,000 ਚੋਂ ਮਾਨਤਾਨ ਕਿੰਨਾ ਕੁ ਹੋ ਜਾਊਗਾ ਐਂਡ ਤੋਂ ਐਂਡ?
ਐਂਡ ਤੋਂ ਐਂਡ 32,000 ਦੀ ਵੈੜ ਦੇ ਦਈਏ।
32 ਦੀ।
ਹਾਂਜੀ।
ਠੀਕ ਆ। ਤੇ ਦੁੱਧ 12-13 ਲੀਟਰ ਹੈ ਇਹਦੇ ਥੱਲੇ, ਹਨਾ?
ਹਾਂਜੀ।
ਲਓ ਜੀ, ਦੁੱਧ 12-13 ਲੀਟਰ ਦੋਸਤੋ ਉਸ ਬਿਹਾਫ ਤੇ ਵੀਰਾਂ ਦਾ ਵੀ 32,000 ਦੀ ਇਹ ਲਾਸਟ ਆਪਾਂ ਦੇ ਦਿਆਂਗੇ ਅੱਜ। ਡਿਮਾਂਡ ਕਰਾਉਣ ਨੂੰ 35 ਕਰਾ ਲਓ, ਠੀਕ ਆ ਜੀ, ਕੁਛ ਵੀ ਆ, 32,000 ਦੀ ਲੈ ਦੇ ਆ। ਸੋ ਚਾਹਵਾਨ ਵੀਰ ਤੁਸੀਂ ਖਰੀਦਦਾਰੀ ਕਰ ਸਕਦੇ ਜੇ, ਮਗਰ ਵੱਛੀ ਆ। ਇੱਧਰ ਆਪਣੇ ਕੋਲ ਜੋ ਆਪਣੇ ਇੱਕ ਤੀਜੇ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਆਹ ਵੈੜ ਖੜੀ ਆ। ਇਹਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ 15 ਕੁ ਦਿਨ ਹੋ ਗਏ ਵੀਰ।
15 ਕੁ ਦਿਨਾਂ ਦੀ ਸੂਈ ਆ।
ਹਾਂਜੀ।
ਇਹ ਸੂਇਆਂ ਦੇ ਵਿੱਚ ਕਿਵੇਂ ਆ?
ਇਹ ਵੀ ਦੂਸਰੇ ਦੱਸਿਆ ਸੀ ਆਪਣੇ ਘਰ ਵਾਲਿਆਂ ਨੇ, ਕੋਈ ਦੂਸਰਾ ਮੰਨ ਲੈ, ਤੀਸਰਾ ਮੰਨ ਲੈ।
ਦੂਜਾ ਸੂਆ। ਠੀਕ ਆ ਜੀ, ਕੋਈ ਦੂਜਾ ਸੂਆ ਮੰਨ ਲੈ, ਕੋਈ ਤੀਜਾ ਮੰਨ ਲੈ। ਦਿਨ ਕਿੰਨੇ ਦੱਸੇ ਨਾ?
15 ਦਿਨ ਹੋ ਗਏ ਆ ਸੂਈ ਨੂੰ।
15 ਦਿਨ। ਇਹ ਹੁਣ ਕਿੰਨੇ ਕੁ ਦੁੱਧ ਤੇ ਚੱਲਣ ਡਈ?
ਇਹਦੇ ਥੱਲੇ ਦੁੱਧ 17 18 ਲੀਟਰ ਇਸ ਟਾਈਮ ਤਿਆਰ ਆ।
18-17।
ਹਾਂਜੀ।
ਠੀਕ ਹੈ ਜੀ।
ਉਹ ਤਾਂ 19-20 ਕਿਲੋ, ਪਰ ਆਪਾਂ ਇੰਨਾ ਦੱਸਦੇ 17 18।
ਠੀਕ ਹੈ। ਹੁਣ ਜਿਹੜਾ ਆਪਾਂ ਚਵਾ ਦਿਆਂਗੇ ਕੋਈ ਹੋਊਗਾ 16-17 ਲੀਟਰ ਦੇ ਰੇਟ ਤੱਕ?
ਹਾਂਜੀ। ਹਾਂਜੀ, 17 18 ਲੀਟਰ ਦੁੱਧ ਹੈਗਾ ਜੀ।
17-18।
ਹਾਂਜੀ।
ਲਓ ਜੀ, 17-18 ਕੁ ਲੀਟਰ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ ਤੇ ਕੋਈ 15 ਕੁ ਦਿਨਾਂ ਦੀ, ਕੋਈ 15-16 ਕੁ ਦਿਨਾਂ ਦੀ ਸੂਈ ਆ ਤੇ ਚੋਣ ਚਾਣ ਦੀ ਵੀ ਖਰੀ ਹੈ ਪੂਰੀ।
ਬਹੁਤ ਜ਼ਿਆਦਾ ਵੀਰੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਚੋਣ ਚਾਣ ਪੂਰੀ ਖਰੀ ਆ। ਥੋੜਾ ਲਾਗਿਓਂ ਆਪਾਂ ਤੁਹਾਨੂੰ ਥਣ ਦਿਖਾ ਰਹੇ ਹਾਂ, ਠੀਕ ਆ ਜੀ। ਮਗਰ ਇਹਦਾ ਕੀ ਵੱਛਾ?
ਵੱਛਾ ਵੀਰੇ ਮਗਰ।
ਮਗਰ ਵੱਛਾ ਆ ਗਿਆ, ਠੀਕ ਆ ਜੀ।
ਹਾਂਜੀ, ਗੈਪ ਚ ਥਣ ਆ ਵੇਖੋ, ਗਿੱਠ ਗਿੱਠ ਦਾ ਗੈਪ ਆ।
ਹਾਂ, ਨਹੀਂ ਚੰਗਾ ਥਣ, ਸਪੇਸ ਵੰਡ ਪੂਰੀ ਆ।
ਹਾਂਜੀ। ਹਾਂਜੀ, ਸਾਰੇ ਪਸ਼ੂ ਸੀਲ ਬਹੁਤ ਨੇ।
ਤੇ
ਇੱਕ ਮੇਨ ਗੱਲ ਇਹ ਆ ਵੀ ਭਲਾ ਵੰਗਾ ਪਾਓ ਭਲਾ ਨਾ ਪਾਓ, ਕੋਈ ਚੱਕਰ ਹੀ ਨਹੀਂਗਾ।
ਆ ਠੀਕ ਆ ਜੀ।
ਹਾਂਜੀ।
ਲੈ ਵੀਰ ਜੋਬਨ ਖੋਲ ਤੇ ਤੋੜ ਦੇ ਨੂੰ ਵੀ। ਮਗਰ ਦੇ ਵੱਛਾ ਹੀ ਨਾ?
ਹਾਂਜੀ ਹਾਂਜੀ, ਵੱਛਾ ਵੀਰੇ ਇਹਦੇ।
ਲਓ ਜੀ, ਮਗਰ ਵੱਛਾ, ਠੀਕ ਆ।
ਹਾਂਜੀ।
ਸੋ ਖੋਲ ਕੇ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਥੋੜੇ ਜਿਹੇ ਸਾਂਭਣ ਦੀ ਲੋੜ ਹੈ ਕਿ ਕੋਈ ਭਰਾ ਲੈ ਜਾਂਦਾ ਤੇ ਸੇਵਾ ਸੁਵਾ ਕੋਈ ਕਰ ਲਓਗੇ, ਥੋੜਾ ਲਸੇਰੇਪਣ ਦੇ ਵਿੱਚ ਆ।
ਹਾਂਜੀ ਹਾਂਜੀ।
ਬਾਕੀ ਇਹ ਵੀ ਕਹਿ ਸਕਦੇ ਵੀ ਚਲੋ ਸੂਸ ਸਵਾ ਕੇ ਪਸ਼ੂ ਇੱਕ ਵਾਰੀ ਕਿਤੇ ਨਾ ਕਿਤੇ ਧੱਕਾ ਜਿਹਾ ਲਾ ਜਾਂਦੇ ਆ, ਠੀਕ ਆ।
ਬਾਕੀ ਦੁੱਧ ਦੇ ਹਿਸਾਬ ਨਾਲ ਖੁਰਦਾ ਹੀ ਆ ਡੰਗਰ, ਗਾਵਾਂ ਜ਼ਿਆਦੀਆਂ ਆਪਾਂ ਨੂੰ ਪਤਾ ਹੀ ਆ, ਜਿੰਨਾ ਦੁੱਧ ਅੰਦਰੋਂ ਹੀ ਆਉਣਾ ਵਾ ਵਿਚਾਰੀਆਂ ਦੇ ਵਲ ਕੇ।
ਹਾਂ ਬਿਲਕੁਲ ਜੀ, ਬਿਲਕੁਲ।
ਇਹ ਖੁਰਜਾਂ ਪਸ਼ੂ ਦਾ ਫਰਕ ਵੀ ਪੈ ਜਾਂਦਾ ਸੂ ਕੇ।
ਹਾਂ ਲਓ ਵੀ,
ਹਾਂਜੀ। ਬਾਕੀ ਇੱਕ ਮੇਰੇ ਪੱਠੇ ਪੁੱਠੇ ਮੁੱਕੇ ਪਏ ਆ, ਆਹ ਵੇਖੋ ਪੱਠੇ ਤਾਂ ਹਜੇ ਮੇਰੇ ਘੱਟ ਤੋਂ ਘੱਟ ਨਹੀਂ ਹੋਣੇ ਮਹੀਨਾ, ਤੇ ਸਾਈਲੇਜ ਵੀ ਨਹੀਂ ਹੈਗਾ, ਕੱਲਾ ਤੂੜੀ ਦਾਣੇ ਤੇ ਹੈਗੇ ਆ ਪਸ਼ੂ।
ਮੈਨੂੰ ਲੱਗਦਾ ਵੀ ਜਦੋਂ ਹਾਂ ਤੂੜੀ ਵੰਡ ਵੁੰਡ ਤੇ ਚੱਲਣ ਡਿਆ ਕੰਮ।
ਹਾਂਜੀ, ਤੂੜੀ ਤੇ ਚੋਕਰ ਦੇ ਪਸ਼ੂ ਹੈਗੇ ਆ, ਕਿਉਂਕਿ ਆ ਮਹੀਨਾ ਦਾ ਇਹ ਪੱਠੇ ਆਰਾਮ ਨਾਲ ਨਹੀਂ ਹੋਣੇ, ਡੇਢ ਮਹੀਨਾ।
ਆਹ ਉਹ ਇਹ ਤਾਂ ਰੁੱਤ ਚਲੀ ਗਈ, ਜਦੋਂ ਰੁੱਤ ਚਲੀ ਗਈ ਨਾ ਉਦੋਂ ਹੋਣਾ ਪਹਿਲਾਂ ਲਾਓ ਕਿਤੇ।
ਹਾਂਜੀ, ਉਦੋਂ ਹੋਣਾ ਇੱਕ ਅੱਧਾ ਲਾ ਹੀ ਦੇਣਾ ਪੱਠਿਆਂ ਨੇ, ਤੇ ਚਾਰ ਉਸ ਤਰ੍ਹਾਂ ਤੁਹਾਨੂੰ ਪਤਾ ਯਾਰ ਨਵਾਂ ਡੰਗਰ ਲਿਆਈਏ ਸਾਈਲੇਜ ਤੇ ਨਹੀਂ ਲੱਗਦਾ, ਤਾਂ ਕਰਕੇ ਫਿਰ ਵਰਤੀ ਦਾ ਨਹੀਂ।
ਹਾਂ ਹਾਂ ਹਾਂ, ਨਵੇਂ ਪਸ਼ੂ ਨਹੀਂ ਲੱਗਦੇ, ਕਈ ਵਾਰ ਨਹੀਂ ਪਿੱਛੋਂ ਖਾਂਦੇ ਆਉਂਦੇ।
ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ 16-17 ਕਿਲੋ ਦੁੱਧ ਤੇ ਚੱਲਣ ਡਈ ਆ, 15 ਦਿਨਾਂ ਦੀ ਸੂਈ ਆ, ਸੂਆ ਦੂਜਾ ਮੰਨ ਲਓ, ਤੀਜਾ ਮੰਨ ਲਓ, ਮਗਰ ਵੱਛਾ ਇਹਦੇ। ਕੋਈ ਭਰਾ ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰਕੇ ਲੈ ਕੇ ਜਾਂਦਾ ਰਹੇ, ਠੀਕ ਆ ਜੀ। ਆਹ ਦੇਖੋ,
ਦੁੱਧ ਦੀ ਆਪਣੀ ਗਰੰਟੀ ਆ, ਪਾਈਆ ਬਣਾ ਘਟੂਗਾ ਭਲਾ ਕੋਈ ਦੋ ਟਾਈਮ ਚਾਰ ਟਾਈਮ ਚ ਹੋਵੇ ਆਪਣੇ ਕੋਲੇ।
ਠੀਕ ਆ ਜੀ।
ਹਾਂਜੀ।
ਠੀਕ ਆ। ਤੇ ਇਹਦਾ ਜੋਬਨ ਮੁੱਲ ਵੀਰੇ ਕੀ ਕਰਦਾ?
ਇਹਦਾ ਜਿਹੜਾ ਰਾਜੀ ਹੁੰਦੀ ਆਪਾਂ ਨੂੰ ਪਤਾ, ਵੈੜ ਦੇ ਬਰੋਬਰ ਦੀ ਵੈੜ ਹੈਗੀ ਸੀ।
ਹਾਂਜੀ।
ਤੁਹਾਨੂੰ ਪਤਾ ਦੁੱਧ ਚੰਗਾ।
ਹਾਂਜੀ।
ਕੋਈ 55 ਨਹੀਂ ਮੁੱਲ ਅੱਜ ਆਪਾਂ ਕਰਨਾ, ਕੋਈ 50 ਨਹੀਂ।
ਹਾਂਜੀ।
48,000 ਚੋਂ ਵੀ ਮਾਣ ਤਾਨ ਕਰ ਦਾਂਗੇ ਵੀਰਾਂ ਦਾ।
48 ਚੋਂ ਵੀ।
ਹਾਂਜੀ, ਦੁੱਧ 17-18 ਲੀਟਰ ਆ, ਬਿਲਕੁਲ ਤਿਆਰ ਆ।
ਠੀਕ ਆ।
ਕੋਈ ਵੀਰ ਭਰਾ ਗੱਲਾਂ ਨਹੀਂ, ਕੰਡਾ ਲਿਆਵੇ ਨਾਲ ਆਪਦਾ, ਦੋ ਟਾਈਮ ਤਿੰਨ ਟਾਈਮ ਚੋਵੇ, ਤਸੱਲੀ ਆਪਦੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ। ਲਓ ਵੀ।
ਹਾਂਜੀ, ਕਿਉਂ ਵੀਰ ਭਰਾ ਜਿਹਨੇ ਪੈਸੇ ਲਾਉਣੇ ਆ, ਪੈਸਾ ਕਿਹੜਾ ਸੌਖਾ ਬਣਦਾ, ਪਤਾ ਹੀ ਆ ਆਪਾਂ ਨੂੰ।
ਬਿਲਕੁਲ ਵੀਰੇ, ਬਿਲਕੁਲ।
ਹਾਂਜੀ।
ਲਓ ਜੀ, 48,000 ਦੀ ਇਹ ਤੁਹਾਨੂੰ ਮਿਲੂਗੀ ਅੱਜ। 16-17 ਕਿਲੋ ਦੁੱਧ ਖੁੱਲਾ ਡੁੱਲਾ, ਮੇਰਾ ਭਰਾ ਜਿੱਦਾਂ ਮਰਜ਼ੀ ਆਪਦੀ ਤਸੱਲੀ ਕਰੀ ਚੱਲਿਆ ਜੇ, ਠੀਕ ਹੈ ਜੀ, ਇੱਥੇ ਆਣ ਕੇ। ਤੇ 48,000 ਦੀ ਨੈਟ ਮਿਲ ਜੂਗੀ। ਤੇ ਇੱਕ ਤੁਹਾਨੂੰ ਝੋਟੀ ਦਿਖਾਉਣੇ ਆਪਾਂ ਇੱਧਰ। ਇਹ ਝੋਟੀ ਜੋਬਨ ਤੂੰ ਦੱਸ ਰਿਹਾ ਸੀ ਵੀ ਮਹੀਨੇ ਡੇਢ ਕੁ ਦੀ ਸੂਈ ਕਿ ਦੋ ਕੁ ਦੀ?
ਉਹਨਾਂ ਮਹੀਨੇ ਦੀ ਘਰ ਵਾਲਿਆਂ ਆਖਿਆ, ਆਪਾਂ ਡੇਢ ਦੀ ਲਾ ਲਓ, ਦੋ ਦੀ ਲਾ ਲਓ, ਕੋਈ ਸਵਾ ਦੀ ਲਾ ਲੇ।
ਠੀਕ ਹੈ ਜੀ। ਸੂਬਿਆਂ ਦੇ ਵਿੱਚ ਕਿੰਨਵੇਂ ਹੋ ਗਈ ਹੈ?
ਦੂਸਰੇ ਸੂਏ ਆ ਝੋਟੀ।
ਦੂਜਾ ਸੂਆ। ਤੇ ਲਓ ਦੋਸਤੋ, ਦੂਜਾ ਸੂਆ ਇਹ ਝੋਟੀ, ਇਹ ਵੀ ਵਿਕਾਊ ਆ।
ਹਾਂਜੀ, ਸੂਆ।
ਮਗਰ ਦੇ ਕੱਟਾ ਮੇਲ ਕਾਫ ਆ। ਆ ਬੱਚੇ ਤੋਂ ਤੁਸੀਂ ਅੰਦਾਜ਼ਾ ਲਾ ਲਿਓ ਵੀ ਡੇਢ ਮੰਨ ਲਿਓ, ਦੋ ਮੰਨ ਲਿਓ, ਮਹੀਨਾ ਮੰਨ ਲਿਓ, ਠੀਕ ਆ ਜੀ, ਸਵਾ ਮੰਨ ਲਿਓ। ਆ ਮਗਰ ਕੱਟਾ ਜੇ। ਤੇ ਕਿੰਨੇ ਕੁ ਦੁੱਧ ਤੇ ਹੁਣ ਚੱਲਣ ਡਈ ਆ?
ਇਹ ਵੀਰੇ ਚੱਲਣ ਦੀ ਇਸ ਟਾਈਮ ਦੁੱਧ ਆਪਾਂ 12 ਲੀਟਰ ਚੋ ਕੇ ਲਿਆਏ ਹਾਂ ਤੇ ਬਾਕੀ ਹੇਰਵਾ ਕਰ ਗਈ, ਪੱਠਾ ਡੱਕਾ ਨਾ ਕੋਈ ਫੀਡ ਕੋਈ ਨਹੀਂ ਖਾਦਾ, ਤੇ ਹੁਣ 9-10 ਲੀਟਰ ਦੁੱਧ ਅਜੇ ਵੀ ਹੈਗਾ ਤਿਆਰ ਇਹਦੇ ਥੱਲੇ।
ਹਾਂਜੀ ਹਾਂਜੀ। ਇਸ ਵਕਤ ਹੈਗਾ।
ਹਾਂਜੀ, ਤੇ ਇੱਕ ਇਹ ਹੀਟ ਚ ਆਈ ਹੋਈ ਆ ਵੀ ਕੱਲ ਦੀ, ਵੀ ਜਿਵੇਂ ਡੋਕੇ ਡਾਕੇ ਪਾ ਗਈ ਆ, ਵੀ ਜਿਵੇਂ 1.5-2 ਮਹੀਨੇ ਸੂਈ ਨੂੰ ਹੋ ਗਏ ਆ, ਤੇ ਹੁਣ ਗਾਂ ਵੀ ਮੰਨ ਚਲੋ ਰੁੱਤ ਚੰਗੀ ਕਰਕੇ ਬਣੂ ਤਿਆਰ।
ਹੂੰ ਹੂੰ ਆ ਵੀ ਹਾਰ ਬਰੇ ਆਈ ਆ ਵੀ ਫੇਰ ਮਤਲਬ ਕਿ ਹੀਟ ਕੱਢ ਗਈ ਆ।
ਹਾਂਜੀ, ਹੀਟ ਕੱਢ ਗਈ ਆ ਵੀ ਡੋਕੇ ਪਾ ਗਈ ਆ ਥਣਾਂ 'ਚ।
ਠੀਕ ਆ ਜੀ। ਹੁਣ ਆਪਾਂ ਚਵਾ ਦਾਂਗੇ 10 ਕੁ ਕਿਲੋ।
ਹਾਂਜੀ, 9-10 ਲੀਟਰ ਪੱਕਾ ਦੁੱਧ ਆ ਇਹਦੇ ਥੱਲੇ।
ਤੇ ਮਿਲਦੀ ਬੱਚੇ ਤੇ ਨਾ, ਕੋਈ ਕਿਸੇ ਤਰ੍ਹਾਂ ਦੀ ਔਲ ਊਲ ਤੇ ਨਹੀਂ।
ਬੱਚੇ ਤੇ, ਬੱਚੇ ਤੇ ਵੀਰੇ। ਨਾ ਨਾ, ਕਿਸੇ ਤਰ੍ਹਾਂ ਦੇ ਵੀ ਨਹੀਂ, ਨਾ ਟੀਕਾ ਵੀ ਨਹੀਂ ਲੈਂਦੀ, ਬੱਚੇ ਤੇ ਹੀ ਮਿਲਣਾ ਦੋਵੇਂ ਵੇਲੇ।
ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਦੋਵੇਂ ਡੰਗ ਬੱਚੇ ਤੇ ਮਿਲਦੀ ਆ।
ਹਾਂਜੀ,
ਲਿਆ ਵੀਰ ਜੋਬਨ, ਖੋਲ ਕੇ ਦਿਖਾ ਦਈਏ। ਦੂਜਾ ਸੂਆ ਝੋਟੀ ਆ ਤੇ ਕੋਈ ਡੇਢ ਦੀ ਮੰਨ ਕੇ, ਕੋਈ ਦੋ ਦੀ ਮੰਨ ਕੇ ਸੌਦਾ ਕਰ ਸਕਦੇ ਹੋ ਤੁਸੀਂ। 9-10 ਲੀਟਰ ਧਾਰਾਂ ਦੇ ਥੱਲੇ ਜਿਹੜੀਆਂ ਹੁਣ ਹੈਗੀਆਂ ਨੇ। ਕੁੰਡੀ ਚੂਰ ਆ। ਬਾਕੀ ਵੇਖੋ ਕੱਦ ਕੁੱਦ ਤੁਸੀਂ, ਕੱਦ ਵੱਡਾ ਪੂਰਾ ਤੇ ਮਿਲ ਜੂਗੀ ਬਿਲਕੁਲ ਜਾਇਜ਼ ਭਾਅ ਪੜਤੇ ਦੇ ਵਿੱਚ ਅੱਜ ਤੁਹਾਨੂੰ, ਠੀਕ ਆ ਜੀ। ਸੁਬਾਹ ਚੋਏ ਚਬਾਏ ਆ ਪਸ਼ੂ, ਥੋੜੇ ਜਿਹੇ ਘੱਟ ਤੁਹਾਨੂੰ ਥੱਲੇ ਨਜ਼ਰ ਆਉਣਗੇ। ਵੈਸੇ ਹੁਣ ਕੋਈ 11:30 ਵਜੇ ਡਏ ਆ, ਮਾਰਨਿੰਗ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ ਤੇ ਸੁਬਾਹ ਕੋਈ 6 ਵਜੇ ਦੇ ਘਰ ਦੇ ਵਿੱਚ ਚੋਈਆਂ ਨੇ ਆ, ਠੀਕ ਆ। ਬਾਕੀ ਕੱਦ ਵੱਡਾ, ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਇੱਕ ਆਈਡੀਆ ਤੁਸੀਂ ਮੰਨ ਕੇ ਸੌਦਾ ਕਰਿਓ। ਕੱਦ ਵੱਡਾ ਇਹ ਝੋਟੀ ਦਾ ਤੇ ਕੁੰਡੀ ਚੂਰ ਆ ਪੂਰੀ, ਠੀਕ ਆ ਜੀ। ਮੱਥਾ ਮੁੱਥਾ ਬਿਲਕੁਲ ਬਲੈਕ। ਹਾਂ, ਲਿਆ ਵੀਰ ਜੋਬਨ, ਮੋੜ ਲਾ।
ਬਹੁਤ ਜ਼ਿਆਦਾ ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਜੀ, ਤੇ ਚਵਾਈ ਬਹੁਤ ਜ਼ਿਆਦਾ ਖਰੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਕੋਈ ਕਿਸੇ ਰਕਮ ਦਾ ਭੂਰ ਛਿੱਟਾ ਤਾਂ ਨਹੀਂ ਵੀਰੇ?
ਨਾ ਨਾ ਵੀਰੇ, ਗਰੰਟੀ ਆਪਣੀ।
ਠੀਕ ਹੈ, ਬਾਕੀ ਇਧਰਲਾ ਥਣ ਜਿਵੇਂ ਉਹ ਮਾੜਾ ਜਿਹਾ ਹੈਗਾ, ਕੋਈ ਚੱਕਰ ਤੇ ਨਹੀਂ ਉੱਥੇ ਮੋਟੀ?
ਨਾ ਨਾ, ਕੋਈ ਚੱਕਰ ਹੀ ਨਹੀਂ।
ਬਾਹਰ ਵਾਰੀ ਹੈ ਨਾ।
ਹਾਂਜੀ ਹਾਂਜੀ, ਕੋਈ ਚੱਕਰ ਬਹੁਤ ਜ਼ਿਆਦੀ।
ਬਾਕੀ ਪੋਲੀ ਹੈ ਚਵਾਈ।
ਇਹ ਨਾ ਹੀਟ ਕੱਢਣ ਕਰਕੇ ਵੀ ਕੋਈ ਵੀਰ ਭਰਾ ਇਹ ਨਾ ਸੋਚੇ ਵੀ ਕਿਤੇ ਟਾਈਮ ਲੱਗਾ ਵਾ, ਤੁਸੀਂ ਵੇਖ ਹੀ ਲਓ ਵੀ ਕਿੱਡਾ ਵੀ ਚੱਡਾ ਥੱਲੇ ਆ ਜੀ ਇਸ ਟਾਈਮ।
ਹਾਂ ਹਾਂ ਹਾਂ
ਇਹ ਹੀਟ ਕੱਢਣ ਕਰਕੇ ਡੋਕੇ ਪਾ ਗਈ, ਉਸ ਤਰ੍ਹਾਂ ਨਹੀਂ ਕੋਈ ਚੱਕਰ।
ਹਾਂ, ਡੋਕੇ 'ਚ ਪਾ ਗਈ ਆ।
ਹਾਂਜੀ, ਵੇਖ ਲਓ ਵੀ ਟਾਈਮ ਤਾਂ ਫੇਰ ਲੱਗਾ ਹੋਣਾ ਸੀ ਵੀ ਜੇ ਚੱਡਾ ਲੈ ਕੇ ਤੁਰਿਆ ਨਾ ਜਾਂਦਾ ਹੋਵੇ।
ਬਿਲਕੁਲ ਬਿਲਕੁਲ। ਹਾਂ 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 ਬਿਲਕੁਲ ਬਿਲਕੁਲ।
ਚੱਡਾ ਤੇ ਵੇਖ ਲਓ ਥੱਲੇ ਹਜੇ।
ਉਹ ਥਣਾ 'ਚ ਥੋੜੀ ਆਈ ਆ ਵੀ ਉਹਦੇ ਕਰਕੇ ਡੋਕਾ ਮਣਕਾ ਕਿਤੇ ਲਾਹ ਆਈ ਆ, ਥੋੜਾ ਹੀਟ ਕੱਢਣ ਦੇ ਕਰਕੇ ਆ।
ਹਾਂਜੀ ਹਾਂਜੀ ਹਾਂਜੀ, ਨਹੀਂ ਤਾਂ ਤੁਹਾਨੂੰ ਵੀ ਜੇ ਟਾਈਮ ਲੱਗਾ ਹੋਵੇ ਤੇ ਪਸ਼ੂ ਦਾ ਹਵਾਨਾ ਚੱਡਾ ਕਿੱਡਾ ਹੋਣਾ ਸੀ, ਤੁਸੀਂ ਆਪ ਤੁਸੀਂ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਸ਼ੌਕੀਨ ਝੋਟੀ ਆ, ਬੜੀ ਛੋਟੀ ਸਿੰਗੀ, ਮੱਥਾ ਮੁੱਥਾ ਬਿਲਕੁਲ ਬਲੈਕ, ਮਗਰ ਪੂਛ ਹੀ ਕੁਝ ਕੁ ਵਾਲ ਮਗਰ ਵਾਈਟ ਆ। ਤੇ ਇਹ ਜੋਬਨ ਕੀ ਮੁੱਲ ਕਰਦਾ, ਦਵਾਂਗੇ ਕਿੰਨੇ ਦੀ ਆਪਾਂ ਅੱਜ?
ਮੁੱਲ ਵੀਰੇ ਜੇ ਤਾਂ ਤਾਜੀ ਸੂਈ ਹੁੰਦੀ ਤੁਹਾਨੂੰ ਬਸ 1.25 ਲੱਖ ਦੀ ਝੋਟੀ ਹੈਗੀ, ਤੁਸੀਂ ਆਪ ਦੱਸ ਦੋ ਨਹੀਂ ਹੈਗੀ।
ਆ ਹਾਂਜੀ ਹਾਂਜੀ ਹਾਂਜੀ
ਚੂਰ ਕੁੰਡੀ ਝੋਟੀ, ਕੱਦ ਕਾਠ ਬਹੁਤ ਚੰਗਾ ਵੇਖੋ ਫਿਰ, ਤਗੜੀ ਮੱਝ ਆ ਵੱਡੀ।
ਹਾਂਜੀ ਹਾਂਜੀ ਹਾਂ ਹਾਂ
ਤੇ ਅੱਜ ਆਪਾਂ ਕੋਈ 90 ਨਹੀਂ, ਕੋਈ 80 ਨਹੀਂ, 75,000 ਚ ਛੋਟ ਛੱਪਾ ਕਰ ਦਾਂਗੇ ਵੀਰਾਂ ਦਾ।
ਹਾਂ 75 ਚੋਂ ਐਂਡ ਤੋਂ ਐਂਡ ਇੱਕ ਹੀ ਗੱਲ ਕਰ ਯਾਰ।
ਹਾਂਜੀ, ਇੱਕ ਹੀ ਕਰ ਦਈਏ,
ਹਾਂਜੀ ਹਾਂਜੀ
72,000 ਦੀ ਦੇ ਦਈਏ।
72 ਦੀ।
ਹਾਂਜੀ,
ਹੋਰ ਵੇਖ ਲੈ ਜੇ ਹੁੰਦਾ ਲੈਸ ਕਰਦੇ ਮੌਕੇ ਤੇ, ਕੋਈ ਰਹਿ ਨਾ ਜਾਵੇ ਕੋਈ ਕਿਸੇ ਪਾਸਿਓਂ ਕੋਈ ਕਿੰਤੂ ਪਰੰਤੂ, ਬਸ ਜਿਹੜਾ ਸੌਦਾ ਹੀ ਹੋਵੇ।
ਕਿੰਤੂ ਪਰੰਤੂ ਤਾਂ ਨਹੀਂ ਰਹਿ ਗਈ, ਚਲੋ ਫਿਰ 70,000 ਦੀ ਦੇ ਦਾਂਗੇ।
ਹਾਂ
ਇਹਦੇ ਚ ਮਨ ਚ ਛੋਟ ਹੀ ਹੋਣੀ ਆ 100 ਰੁਪਿਆ ਕਿਸੇ ਵੀਰ ਭਰਾ ਨੂੰ, ਇਹਦੇ ਉੱਤੇ ਫਿਰ ਨਹੀਂ, ਤੁਹਾਨੂੰ ਪਤਾ ਵੀ ਝੋਟੀ ਚੰਗੀ ਆ।
ਅੱਛਾ ਅੱਛਾ ਠੀਕ ਆ। ਹਾਂ ਲਓ ਵੀ ਦੋਸਤੋ, ਝੋਟੀ ਐਂਡ ਤੋਂ ਐਂਡ 70,000 ਦੀ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ,
ਸੋ 9 10 9 10 ਕਿਲੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ। ਤੇ ਬਾਕੀ ਤੁਹਾਨੂੰ ਪੂਰੀ ਡਿਟੇਲ ਮਿਲ ਗਈ ਆ, ਨੇੜੇ ਤੋਂ ਥਣ ਦੇ ਬਾਅਦ ਦਿਖਾਤਾ, ਕੱਦ ਵੱਡਾ ਝੋਟੀ ਦਾ, ਠੀਕ ਆ ਜੀ, ਦੂਜਾ ਸੂਆ। ਤੇ ਪਸੰਦ ਆ ਜੂਗੀ ਜਿਹੜੇ ਮੇਰੇ ਭਰਾ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ, ਮਾੜੀ ਨੀ ਗੀ, ਚੰਗੀ ਆ, ਠੀਕ ਆ ਜੀ। ਗਾਂ ਫੇਰ ਪੈਸਿਆਂ ਦੀ ਆ ਸ਼ੈ, ਠੀਕ ਆ ਜੀ। ਤੇ ਬਿਲਕੁਲ ਬਣ ਸੌਰ ਜਾਊਗੀ, ਹਜੇ ਸਮਾਂ ਤਕਰੀਬਨ ਅੱਜ ਭਲਕ ਹੀਟ ਹੂਟ ਨੇ ਕੱਢੀ ਆ। ਤੇ ਲਵਾਇਆ ਤੇ ਨਹੀਂ ਕੋਈ ਟੀਕਾ ਟੂਕਾ ਜੋਬਨ?
ਨਾ ਨਾ ਹਜੇ ਨਹੀਂ ਵੀਰੇ ਲਵਾਇਆ, ਮੈਂ ਕਿਹਾ ਵੀਰ ਭਰਾ ਨੇ ਆਪਦੀ ਮਰਜ਼ੀ ਦਾ ਲਵਾਉਣਾ ਹੁੰਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਇਹ ਅੱਜ ਦੋਸਤੋ ਨਗ ਨੇ ਵੀਰ ਜੋਬਨ ਹੋਣਾ ਦੇ ਇਸ ਕਿੱਲੇ ਤੇ। ਟੋਟਲ 4 ਹੀ ਐਨੀਮਲ ਸੀਗੇ, 3 ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ ਤੇ ਇੱਕ ਝੋਟੀ ਦਿਖਾਈ ਹੈ ਤੁਹਾਨੂੰ, ਠੀਕ ਆ ਜੀ। ਸੋ ਪਸ਼ੂ ਬਿਲਕੁਲ ਵਾਜਬ ਜਾਇਜ਼ ਰੇਟ ਆ, ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ। ਇੱਕ 48,000 ਦੇ ਵਿੱਚ ਤੁਹਾਨੂੰ ਇਹ ਵਹਿੜ ਦਿਖਾਈ ਆ। ਸੋ ਇੱਕ 98,000 ਕੋਈ ਲੱਖ ਦੇ ਨੇੜੇ ਤੇੜੇ ਤੁਹਾਨੂੰ ਵੱਡੀ ਵਹਿੜ ਦਿਖਾਈ ਆ, ਜਿਹੜੀ ਕੋਈ 24 ਲੀਟਰ ਹੁਣ ਬੋਲੇ ਬੋਲੇ ਦੇ ਥੱਲੇ ਹਾਜ਼ਰ ਆ। ਤੇ ਇੱਕ ਵੱਛੀ ਤੁਹਾਨੂੰ ਦਿਖਾਈ ਹੈ ਤਕਰੀਬਨ ਕੋਈ 35 34 35 ਦੇ ਘਰ ਦੇ ਵਿੱਚ, ਹੋਰ ਵੀ ਵਿੱਚੋਂ ਮਾਨਤਾਨ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ। ਤੇ ਇਹਦੇ ਥੱਲੇ ਵੀ ਕੋਈ 12 13 ਲੀਟਰ ਦੁੱਧ ਹਾਜ਼ਰ ਆ। ਤੇ ਇਹ ਜੋਬਨ ਅੱਜ ਨਗ ਨੇ ਆਪਣੇ ਕੋਲ। ਤੇ ਇੱਕ ਨੰਬਰ ਮੇਰਾ ਵੀਰ ਬੋਲਦੇ ਆਪਣੇ।
ਹਾਂਜੀ ਹਾਂਜੀ, 75288 31805।
ਹਾਂਜੀ ਠੀਕ ਹੈ ਵੀਰੇ,
ਹਾਂਜੀ, ਅੱਜ ਤਾਂ ਮੁੱਲ ਉੱਡਦੀਆਂ ਵਾਲੇ ਕੀਤੇ ਆਪਾਂ, ਤੁਸੀਂ ਤੁਹਾਨੂੰ ਵੀ ਪਤਾ ਹੀ ਆ ਵੀਰਾਂ ਭਰਾਵਾਂ ਨੂੰ, ਚਲੋ ਪਤਾ ਲੱਗ ਹੀ ਜਾਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀ ਬਿਲਕੁਲ ਜੀ, ਬਿਲਕੁਲ।
ਹਾਂਜੀ, ਕੋਈ ਨਾਰਮਲ ਮੁੱਲ ਆ ਆਪਣੇ ਕੋਈ।
ਜਿਹੋ ਜਿਹਾ ਪਸ਼ੂ ਹੈ ਚਲੋ ਉਹੋ ਜਿਹਾ ਮੁੱਲ ਆ, ਪਰ ਅੱਜ ਚਲੋ ਜਾਇਜ਼ ਰੇਟ ਆ, ਜਾਇਜ਼ ਕਰਕੇ ਦਿੱਤੇ ਜਾਈਏ।
ਹਾਂਜੀ ਹਾਂਜੀ ਹਾਂਜੀ, ਜਾਇਜ਼ ਜਾਇਜ਼ ਕਰਕੇ ਵੀਰੇ, ਜਾਇਜ਼।
ਅੱਗੋਂ ਜਾਇਜ਼ ਕਰਕੇ ਵੀਰ ਆਪਦੀ ਤਸੱਲੀ ਕਰਕੇ ਲਈ ਜਾਂਦੇ, ਜਾਇਜ਼ ਲਈ ਆਓ ਤੇ ਦੇਈ ਜਾਈਏ।
ਹਾਂਜੀ ਹਾਂਜੀ, ਵੀ ਚਲੋ ਥੋੜੇ ਆਪਦਾ ਪੜਤਾ ਥੋੜਾ ਰੱਖ ਕੇ ਚਲੋ ਵੀ ਗਾਂਹ ਵੀ ਵੀਰ ਭਰਾ ਨੂੰ ਵੀ ਕਮਾਈ ਦੇ ਜੇ ਪਸ਼ੂ।
ਹਾਂ ਹਾਂ, ਵੀ ਨਾਲੇ ਭੈਣ ਭਰਾ ਤੁਹਾਡਾ ਹੁਣ ਵਪਾਰ ਦਾ ਕੰਮ ਆ, ਵੀ ਨਾਲ ਵੱਧ ਤੋਂ ਵੱਧ ਵੀਰ ਜੁੜਨ ਤੁਹਾਡੇ।
ਹਾਂਜੀ, ਬਿਲਕੁਲ ਜੀ ਬਿਲਕੁਲ। ਹੁਣ ਮੰਨ ਚਲੋ ਜੇ ਆਪਾਂ ਘੱਟ ਵੀ ਕਮਾ ਲਾਂਗੇ, ਚਲੋ ਵੀਰ ਭਰਾ ਦੇ ਨਾਲ ਜੁੜ ਜਾਂਦਾ ਵਾ।
ਬਿਲਕੁਲ ਜੀ।
ਤੁਹਾਨੂੰ ਇਹ ਗੱਲ ਦਾ ਪਤਾ ਹੀ ਆ, ਆਪਾਂ ਕੋਈ ਐਡਾ ਜ਼ਿਆਦਾ ਮੁੱਲ ਨਹੀਂ ਕਦੇ ਵੀ ਕੀਤਾ, ਆਪਾਂ ਕਰਨਾ ਉਹਨਾਂ ਜਿੰਨੇ ਦੀ ਚੀਜ਼ ਆਪਣੀ ਹੈਗੀ ਆ।
ਹਾਂ, ਸਹੀ ਹੈ ਭਰਾ, ਸਹੀ ਹੈ, ਸਹੀ ਹੈ।
ਹਾਂਜੀ,
ਲਓ ਵੀ ਭਰਾਵੋ, ਇਹ ਅੱਜ ਪਸ਼ੂ ਸੀ, ਇਹ ਐਨੀਮਲ ਤੁਹਾਨੂੰ ਦਿਖਾਉਣੇ ਸੀਗੇ। ਉਮੀਦ ਕਰਦੇ ਆ ਚੰਗੇ ਲੱਗੇ ਆ ਐਨੀਮਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।